ਗੱਲ ਨਹੀਂ, ਜੇ ਉਹ ਨਹੀਂ ਬਣਦਾ ਨਾ ਪਰਿਵਾਰ 'ਚ, ਜਿਵੇਂ ਤੁਹਾਡੀ ਨੂੰਹ ਦਾ ਹੈਗਾ, ਨੂੰਹ ਦਾ ਲਿਆਇਆ ਨਾਲ ਬੱਚਿਆਂ ਦਾ ਲਿਆਇਆ, ਉਹਨਾਂ ਦਾ ਹੁਣ ਜਿੰਨੀ ਕੁ ਸਕੀਮ ਦਾ ਫਾਇਦਾ ਚੱਕਿਆ ਜਾਂਦਾ, ਉਹ ਤਾਂ ਫਿਰ ਜਦੋਂ ਇਹ ਬਣੀ ਜਾਣਗੇ ਠੀਕ। ਠੀਕ ਹੈ। ਜਿਹੜਾ ਆਧਾਰ ਕਾਰਡ ਨਾਲ ਅਟੈਚ ਹੈ, ਆਹ ਸਲਿੱਪ ਲੈ ਜਾਓ, ਇਹ ਨਾਲ ਵਾਪਸ ਲੈ ਕੇ ਆਇਓ।
ਅੱਛਾ ਜੀ।
ਇਹ ਸਲਿੱਪ ਹੋਣੀ ਤੁਹਾਡੇ ਕੋਲ ਜ਼ਰੂਰੀ ਆ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ ਗੁਰੂ ਘਰ ਦੇ ਵਿੱਚ। ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਕਿ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ 10 ਲੱਖ ਦਾ ਯਾਨੀ ਕਿ ਹੈਲਥ ਕਾਰਡ ਬਣਾਉਣ ਦੀ ਜਿਹੜੀ ਸਕੀਮ ਹੈ ਉਹ ਲਾਗੂ ਸ਼ੁਰੂ ਕੀਤੀ ਗਈ ਹੈ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਯਾਨੀ ਕਿ ਘੱਗੇ ਦੇ ਵਿੱਚ ਵਾਰਡ ਵਾਰਡ ਦੇ ਵਿੱਚ ਜਿਹੜੇ ਕਿ ਕੈਂਪ ਯਾਨੀ ਕਿ ਲੱਗਦੇ ਨਜ਼ਰ ਆ ਰਹੇ ਨੇ ਔਰ ਵੱਖ-ਵੱਖ ਥਾਵਾਂ ਤੇ ਵੀ ਇਹ ਕੈਂਪ ਜਿਹੜੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਆਪਾਂ ਜਿਹੜੀ ਸਾਰੀ ਜਾਣਕਾਰੀ ਜ਼ਰੂਰ ਇਹਨਾਂ ਤੋਂ ਲਵਾਂਗੇ, ਕਿਉਂਕਿ ਇੱਥੇ ਜਿਹੜੇ ਪ੍ਰਧਾਨ ਨੇ ਉਹ ਪਹੁੰਚ ਚੁੱਕੇ ਨੇ ਇੱਥੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜੇ ਕਾਰਡ ਬਣਦੇ ਹੈਗੇ ਨੇ ਕਿੱਥੇ ਕਿੱਥੇ ਚੱਲਣਗੇ, ਕੀ ਕੀ ਫੈਸਿਲਿਟੀਆਂ ਮਿਲਣਗੀਆਂ, ਹਨਾ, ਸਾਰੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਅਸੀਂ ਸਾਂਝੀ ਕਰਾਂਗੇ। ਫਿਲਹਾਲ ਦੀ ਘੜੀ ਜਿਹੜੇ ਘੱਗੇ ਇਸ ਟਾਈਮ ਕੈਂਪ ਲੱਗਾ ਹੋਇਆ, ਜੇ ਕਿਸੇ ਨੇ ਕੋਈ ਕਾਰਡ ਬਣਵਾਉਣਾ ਹੈਗਾ ਤਾਂ ਘੱਗੇ ਗੁਰੂ ਘਰ ਦੇ ਵਿੱਚ ਪਹੁੰਚ ਸਕਦਾ ਆ। ਤੇ ਇਸ ਬਾਕੀ ਹੋਰ ਜਿਹੜੀ ਜਾਣਕਾਰੀ ਉਹ ਮੈਂ ਤੁਹਾਡੇ ਤੱਕ ਸਾਂਝੀ ਕਰਦਾ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਘੱਗੇ ਦੇ ਵਿੱਚ, ਜਿਹੜੇ ਕਿ 10 ਲੱਖ ਦਾ ਹੈਲਥ ਕਾਰਡ ਜਿਹੜਾ ਬਣਨ ਜਾ ਰਹੇ ਨੇ ਪੰਜਾਬ ਪੂਰੇ ਭਰ ਦੇ ਵਿੱਚ। ਅੱਜ ਘੱਗੇ ਦੇ ਵਿੱਚ ਵੀ ਜਿਹੜੀ ਸ਼ੁਰੂਆਤ ਹੋਈ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਬਾਈ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਉਰੇ ਆਉਣ ਤੇ ਚੈਨਲ ਦਾ, ਤੇ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਇੱਕ ਸਰਕਾਰ ਨੇ ਕਿਹਾ ਸੀ ਵੀ ਘਰਾਂ ਆ ਕੇ ਕੰਮ ਕਰਨੇ ਨੇ, ਉਹੀ ਮਿਸਾਲ ਕਾਇਮ ਹੈ ਜੀ, ਵੀ ਦਰਬਾਰ ਜਾ ਕੇ ਕੈਂਪ ਲਾ ਕੇ 10 ਲੱਖ ਰੁਪਏ ਦਾ ਜੋ ਬੀਮਾ ਹੈ ਜੀ ਉਹ ਬਣ ਰਿਹਾ ਜੀ। ਹੈਲਥ ਕਾਰਡ 10 ਲੱਖ ਰੁਪਏ ਦਾ ਉਹ ਹੈ ਜਿਹੜਾ ਸਹੂਲਤ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਮਾਨ ਸਾਹਿਬ ਵੱਲੋਂ ਤੇ MLA Kulwant Singh ਦੀ ਰਹਿਨੁਮਾਈ ਹੇਠ ਤੇ ਘੱਗਾ ਟੀਮ ਸਾਡੀ।
ਬਹੁਤ ਫਾਇਦਾ ਹੋਊਗਾ ਹਨਾ ਜਿਹੜੇ ਕੁਝ ਪਰਿਵਾਰਾਂ ਨੂੰ?
ਹਾਂਜੀ, ਬਹੁਤ ਜ਼ਿਆਦਾ ਪਰਿਵਾਰ ਨੂੰ ਫਾਇਦਾ ਹੋਊਗਾ ਜੀ। 10 ਲੱਖ ਰੁਪਏ ਮਾੜੀ ਮੋਟੀ ਗੱਲ ਥੋੜ੍ਹੀ ਹੈ ਜੀ।
ਇਹ ਜੀ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਅਤੇ ਸਭ ਨੂੰ ਸਾਰੇ ਆਪਣੇ ਘੱਗੇ ਦੇ ਵਿੱਚ ਅਸੀਂ ਕੈਂਪ ਲਾ ਰਹੇ ਹਾਂ ਹਰ ਇੱਕ ਵਾਰਡ ਦੇ ਵਿੱਚ। ਇਸ ਤੋਂ ਪਹਿਲਾਂ ਤਿੰਨ ਚਾਰ ਵਾਰਡਾਂ ਦੇ ਵਿੱਚ ਅਸੀਂ ਕੈਂਪ ਲਾ ਚੁੱਕੇ ਹਾਂ, ਹੁਣ 13 ਨੰਬਰ ਵਾਰਡ ਦੇ ਵਿੱਚ ਇਹ ਕੈਂਪ ਲੱਗ ਰਿਹਾ। ਇਹ ਲੋਕਾਂ ਨੂੰ ਬਹੁਤ ਸਹੂਲਤਾਂ ਦਊਗਾ ਅਤੇ ਜੋ ਗਰੀਬ ਤਬਕਾ ਹੈ, ਜੋ ਇਲਾਜ ਤੋਂ ਅਸਮਰੱਥ ਰਹਿ ਜਾਂਦਾ ਸੀ, ਉਹਨਾਂ ਨੂੰ ਇਲਾਜ ਹੁਣ ਵੱਡੇ ਵੱਡੇ ਹੋਸਪਿਟਲਾਂ 'ਚ ਹਰ ਇੱਕ ਕਿਤੇ ਸਾਰੇ ਕਿਤੇ ਫਰੀ ਹੈ ਇਲਾਜ। ਭਗਵੰਤ ਮਾਨ ਸਰਕਾਰ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਅਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਮੁਹਿੰਮ ਦੇ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦਿਓ ਅਤੇ ਤੁਸੀਂ ਆਪਣਾ ਘਰੋਂ ਨਿਕਲ ਕੇ ਆਪ ਜਿੱਥੇ ਵੀ ਕੈਂਪ ਲੱਗ ਰਹੇ ਨੇ ਉੱਥੇ ਆ ਕੇ ਕਾਰਡ ਬਣਵਾਓ, ਤਾਂ ਕਿ ਜੋ ਕਿਸੇ ਨੂੰ ਵੀ ਰੱਬ ਨਾ ਕਰੇ ਕਿਸੇ 'ਤੇ ਕੋਈ ਮੁਸੀਬਤ ਪੈਂਦੀ ਹੈ, ਆਪਾਂ ਨੂੰ ਪਤਾ ਵੀ ਅੱਜ ਕੱਲ੍ਹ ਇਲਾਜ ਬਹੁਤ ਮਹਿੰਗੇ ਨੇ। ਦੇਖੋ, ਇਲਾਜਾਂ ਕਰਕੇ ਹੀ ਕਈ ਬੰਦਿਆਂ ਦੀ ਜਾਨਾਂ ਵਗ ਜਾਂਦੀਆਂ ਨੇ। ਸਰਕਾਰ ਦਾ ਇਹ ਉਪਰਾਲਾ ਹੈ ਅਤੇ ਆਪਾਂ ਇਹ ਕਾਰਡ ਬਣਵਾਈਏ। ਸਰਕਾਰਾਂ ਦੀਆਂ ਸਕੀਮਾਂ ਨੇ ਇਹ, ਇਹਨਾਂ ਨੂੰ ਆਪਾਂ ਵੱਧ ਚੜ੍ਹ ਕੇ ਆਪਣਾ ਅਪਣਾਈਏ ਅਤੇ ਸਾਥ ਦਈਏ। ਧੰਨਵਾਦ ਜੀ।
ਹਾਂਜੀ ਨੰਦ ਲਾਲ ਜੀ, ਥੋੜ੍ਹਾ ਸਾਨੂੰ ਇਸ ਬਾਰੇ ਵਿਸਤਾਰ ਨਾਲ ਦੱਸੋ ਵੀ ਜਿਹੜੇ ਇਹ ਕਾਰਡ ਬਣ ਰਹੇ ਨੇ ਹੈਲਥ ਕਾਰਡ, ਇਹਦੇ ਵਾਸਤੇ ਜਿਹੜਾ ਨਵਾਂ ਕਾਰਡ ਬਣਦਾ ਉਹਨਾਂ ਨੂੰ ਕਿਹੜੇ ਕਿਹੜੇ ਪੇਪਰਾਂ ਦੀ ਰਿਕੁਆਇਰਮੈਂਟ ਹੈਗੀ ਆ ਔਰ ਕਿੰਨਾ ਕਿੰਨਾ ਦੇ ਬਣਦੇ ਹੈਗੇ ਨੇ ਔਰ ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਕਿਹੜੇ ਕਿਹੜੇ ਇਲਾਜਾਂ ਨੂੰ ਲੈ ਕੇ ਇਹ ਯਾਨੀ ਕਿ ਕੰਮ ਕਰਨਗੇ?
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਪਹੁੰਚਣ ਤੇ sachmail News channel ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਡੇ ਕੈਂਪ 'ਚ ਪਹੁੰਚ ਕੇ ਇਸ ਪ੍ਰੋਗਰਾਮ ਦੀ ਜੋ ਕਵਰੇਜ ਕੀਤੀ ਹੈ ਤੇ ਲੋਕਾਂ ਤੱਕ ਪਹੁੰਚਾਇਆ ਜਾਵੇਗਾ। ਇਸ ਤੋਂ ਬਾਅਦ ਅਗਰ ਗੱਲ ਕਰੀਏ 10 ਲੱਖ ਦੇ ਇਸ ਸਿਹਤ ਬੀਮਾ ਯੋਜਨਾ ਕਾਰਡ ਦੀ, ਇਹਦੇ ਵਿੱਚ ਪੰਜਾਬ ਸਰਕਾਰ ਦੁਆਰਾ ਹਸਪੀਟਲਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਜਿਸ ਤਰ੍ਹਾਂ ਪਟਿਆਲਾ ਜ਼ਿਲ੍ਹੇ ਦੇ ਅਲੱਗ, ਸੰਗਰੂਰ ਜ਼ਿਲ੍ਹੇ ਦੇ ਅਲੱਗ, ਉਹ ਲਿਸਟਾਂ ਜਾਰੀ ਹੋਈਆਂ ਨੇ ਕਿ ਉਹਨਾਂ ਹਸਪੀਟਲਾਂ ਦੇ ਵਿੱਚ ਇਹ 10 ਲੱਖ ਦਾ ਜੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਉਹ ਚੱਲੇਗਾ ਤੇ ਸਾਨੂੰ 10 ਲੱਖ ਤੱਕ ਦਾ ਜੋ ਇਲਾਜ ਹੈ ਉਹ ਬਿਲਕੁਲ ਫ੍ਰੀ ਮਿਲੇਗਾ। ਇਹਦੇ ਵਿੱਚ ਕੀ ਹੈ ਕਿ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਪਾਰਟੀ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਕਿ ਤੁਹਾਨੂੰ ਵਧੀਆ ਸਿਹਤ ਸਹੂਲਤਾਂ ਤੇ ਵਧੀਆ ਸਿੱਖਿਆ ਸਹੂਲਤਾਂ ਦਿੱਤੀਆਂ ਜਾਣਗੀਆਂ। ਉਸੇ ਦੇ ਤਹਿਤ 15 ਅਗਸਤ 2022 ਨੂੰ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੁਆਰਾ 800 ਤੋਂ ਪਲੱਸ ਜੋ ਮੁਹੱਲਾ ਕਲੀਨਿਕ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤੇ ਗਏ ਸਨ। ਆਜ਼ਾਦੀ ਦਿਹਾੜੇ ਤੇ 800 ਤੋਂ ਵੱਧ ਜੋ ਮੁਹੱਲਾ ਕਲੀਨਿਕ ਲੋਕਾਂ ਵਾਸਤੇ ਦਿੱਤੇ ਗਏ, ਜਿਹਦੇ ਵਿੱਚ ਹਰ ਰੋਜ਼ ਸਾਨੂੰ ਲਵੇ ਦੇ, ਜਿਵੇਂ ਸਾਡੇ ਘੱਗੇ ਨੂੰ ਮੁਹੱਲਾ ਕਲੀਨਿਕ ਮਿਲਿਆ, ਉੱਥੇ ਪੰਜ ਸੱਤ ਪਿੰਡਾਂ ਨੂੰ ਇਹ ਜੋ ਸੈਂਟਰ ਪੈਂਦਾ, ਉੱਥੇ 500-400 ਦਵਾਈ ਸਾਨੂੰ ਫ੍ਰੀ ਮਿਲਦੀ ਹੈ, ਉੱਥੇ 36 ਪ੍ਰਕਾਰ ਦੇ ਜੋ ਟੈਸਟ ਨੇ ਉਹ ਫ੍ਰੀ ਮਿਲਦੇ ਨੇ। ਉਸ ਤੋਂ ਬਾਅਦ ਸਿੱਖਿਆ ਸਹੂਲਤਾਂ ਦੇ ਤਹਿਤ ਪੰਜਾਬ ਸਰਕਾਰ ਦੁਆਰਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੁਆਰਾ ਸਿੱਖਿਆ ਨੂੰ ਮੁੱਖ ਰੱਖਦੇ ਹੋਏ ਆਪਣਾ ਵਾਅਦਾ ਪੂਰਾ ਕੀਤਾ ਗਿਆ। ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਦਿੱਤੇ ਗਏ। ਤੇ ਹੁਣ ਗੱਲ ਕਰੀਏ 10 ਲੱਖ ਦਾ ਜੋ ਸਿਹਤ ਬੀਮਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਹੈ ਜੋ ਇਹ ਬਣਾਇਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਗਰੀਬ ਪਰਿਵਾਰਾਂ ਦੇ ਜੋ ਲੋਕ, ਦਿਹਾੜੀਦਾਰ ਮਜ਼ਦੂਰ ਲੋਕ ਵੱਡੇ ਇਲਾਜ ਜੋ ਮਹਿੰਗੇ ਇਲਾਜਾਂ ਤੋਂ ਵਾਂਝੇ ਰਹਿ ਜਾਂਦੇ ਸੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇਸ ਗੱਲ ਦੀ ਚਿੰਤਾ ਸੀ। ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਇਹ ਸਕੀਮ ਲਿਆਂਦੀ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਇਲਾਜ ਪੱਖੋਂ ਨਹੀਂ ਮਰਨ ਦੇਵਾਂਗੇ। ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜਿਹੜੀ ਸਰਕਾਰ ਹੈ ਉਹ ਪਿੰਡਾਂ ਦੇ ਸੱਥਾਂ ਦੇ ਵਿੱਚੋਂ ਚੱਲੇਗੀ, ਉਸੇ ਤਰ੍ਹਾਂ ਪਿੰਡਾਂ ਦੇ ਸਾਂਝੇ ਪੈਲੇਸ ਦੇ ਵਿੱਚੋਂ ਇਹ ਕਾਰਡ ਬਣਾਏ ਜਾ ਰਹੇ ਨੇ। ਸੋ ਇੱਥੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਆਪਣੇ ਆਧਾਰ ਕਾਰਡ ਤੇ ਵੋਟ ਕਾਰਡ ਲੈ ਕੇ ਆਪਣੇ ਜੋ ਇਹ ਕਾਰਡ ਨੇ ਬਣਵਾ ਕੇ 10 ਲੱਖ ਦਾ ਜੋ ਇਲਾਜ ਹੈ ਕੈਸ਼ਲੈਸ, ਉਹ ਬਿਲਕੁਲ ਫ੍ਰੀ ਕਰਾ ਸਕਦੇ ਹਾਂ। ਤੇ ਇਹ ਮੁੱਖ ਮੰਤਰੀ ਸਾਹਿਬ ਦੀ ਜੋ ਸੋਚ ਹੈ, ਇਸ ਨੂੰ ਅਸੀਂ ਸਲਾਮ ਕਰਦੇ ਹਾਂ। ਸਾਡੇ ਐਮਐਲਏ ਸਾਹਿਬ ਨੇ ਵੀ ਕੱਲ੍ਹ ਸਾਡੇ ਪਾਰਟੀ ਦੇ ਜੋ ਵਰਕਰ ਨੇ, ਸਾਡੇ ਪ੍ਰਧਾਨ ਜੀ ਨੇ, ਸੀਨੀਅਰ ਵਾਈਸ ਪ੍ਰਧਾਨ ਤੇ ਸਾਡੇ ਐਮਸੀ ਸਾਹਿਬ ਨੂੰ ਬੁਲਾ ਕੇ ਇਹ ਸਖਤ ਹਦਾਇਤਾਂ ਕੀਤੀਆਂ ਨੇ ਕਿ ਪੰਜਾਬ ਸਰਕਾਰ ਦੀ ਜੋ ਸਹੂਲਤ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਜੋ ਘੱਗੇ ਜ਼ਿੰਮੇਵਾਰ ਵਿਅਕਤੀ, ਕੋਈ ਕੋਆਰਡੀਨੇਟਰ ਲੱਗੇ ਹੋਏ ਨੇ ਜਾਂ ਨਗਰ ਕੌਂਸਲ ਦੇ ਪ੍ਰਧਾਨ ਲੱਗੇ ਹੋਏ ਨੇ, ਸੀਨੀਅਰ ਵਾਈਸ ਪ੍ਰਧਾਨ ਜਾਂ ਜਿਹਨੂੰ ਵੀ ਕੋਈ ਪਾਰਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਉਹ ਅੱਗੇ ਹੋ ਕੇ ਇਹਨਾਂ ਕੈਂਪਾਂ ਦੇ ਵਿੱਚ ਆਪਣੀ ਡਿਊਟੀ ਦੇ ਕੇ ਇੱਥੇ ਜੋ ਕੋਈ ਪੰਜਾਬ ਦਾ ਵਸਨੀਕ, ਸਾਡੇ ਘੱਗੇ ਦਾ ਵਸਨੀਕ ਆ, ਉਹ ਕੋਈ ਵੀ ਬਿਨਾਂ ਇਸ ਕਾਰਡ ਤੋਂ ਵਾਂਝਾ ਨਾ ਰਹਿ ਸਕੇ, ਤਾਂ ਕਿ ਪੰਜਾਬ ਸਰਕਾਰ ਦੀ ਸਹੂਲਤ ਦਾ ਫਾਇਦਾ ਉਠਾਇਆ ਜਾ ਸਕੇ। ਸੋ ਮੇਰੀ ਬੇਨਤੀ ਹੈ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਹਰ ਵਿਅਕਤੀ ਜੋ ਇਸ ਚੈਨਲ ਰਾਹੀਂ ਇਸ ਨਿਊਜ਼ ਨੂੰ ਸੁਣ ਤੇ ਦੇਖ ਰਿਹਾ ਹੈ ਕਿ ਆਪਣਾ ਵੋਟ ਕਾਰਡ ਤੇ ਆਧਾਰ ਕਾਰਡ ਲੈ ਕੇ ਅੱਜ ਗੁਰਦੁਆਰਾ ਨਾਨਕਸਰ ਦੇ ਵਿੱਚ ਸਾਡਾ ਤੀਜਾ ਕੈਂਪ ਹੈ। ਇਸ ਤੋਂ ਪਹਿਲਾਂ ਦੁਰਗਾ ਮੰਦਿਰ ਦੇ ਵਿੱਚ 1 ਨੰਬਰ ਵਾਰਡ ਦਾ ਕੈਂਪ ਲੱਗਿਆ, ਗੁਰੂ ਰਵਿਦਾਸ ਮੰਦਿਰ ਦੇ ਵਿੱਚ 12 ਨੰਬਰ ਵਾਰਡ ਦਾ ਕੈਂਪ ਲੱਗਿਆ, ਅੱਜ 13 ਨੰਬਰ ਵਾਰਡ ਦਾ ਜੋ ਕੈਂਪ ਹੈ ਗੁਰਦੁਆਰਾ ਨਾਨਕਸਰ ਦੇ ਵਿੱਚ ਲੱਗਿਆ ਹੋਇਆ ਹੈ।
ਵਿਭਾਗ ਤੋਂ ਪੰਜਾਬ ਸਰਕਾਰ ਦੀ ਇੱਕ ਜਿਹੜੀ ਸਿਫਤ ਕਰਨੀ ਬਣਦੀ ਹੈ। ਇਸ ਤੋਂ ਪਹਿਲਾਂ ਕੀ ਹੁੰਦਾ ਸੀ, ਜਦੋਂ ਵੀ ਸਰਕਾਰ ਕੋਈ ਗਰੀਬ ਲੋਕਾਂ ਦੇ ਵਾਸਤੇ ਕੋਈ ਸਹੂਲਤ ਦਿੰਦੀ ਸੀ ਤਾਂ ਕੰਡੀਸ਼ਨ ਰੱਖ ਦਿੰਦੀ ਸੀ, ਬਟ ਇਸ ਵਾਰ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ ਕਿ ਬਿਨਾਂ ਕਿਸੇ ਕੰਡੀਸ਼ਨ ਤੋਂ। ਪਹਿਲਾਂ ਕੀ ਹੁੰਦਾ ਸੀ, ਕੰਡੀਸ਼ਨਾਂ ਰੱਖ ਦਿੱਤੀਆਂ ਜਾਂਦੀਆਂ ਸੀ, ਸਾਈਕਲ ਨਹੀਂ ਹੋਣਾ ਚਾਹੀਦਾ, ਮੋਟਰਸਾਈਕਲ ਨਹੀਂ ਹੋਣਾ ਚਾਹੀਦਾ, ਏਸੀ ਨਹੀਂ ਹੋਣਾ ਚਾਹੀਦਾ, ਪਰ ਹੁਣ ਇਹ ਜਿਹੜਾ 10 ਲੱਖ ਦਾ ਸਿਹਤ ਬੀਮਾ ਯੋਜਨਾ ਕਾਰਡ ਹੈ ਜਿਹੜਾ, ਇਹ ਬਿਨਾਂ ਕਿਸੇ ਕੰਡੀਸ਼ਨ ਤੋਂ ਹਰੇਕ ਲੋੜਵੰਦ ਦਾ, ਅਮੀਰ ਗਰੀਬ ਦਾ ਬਣਾਇਆ ਜਾ ਰਿਹਾ ਬਿਨਾਂ ਕਿਸੇ ਕੰਡੀਸ਼ਨ ਤੋਂ। ਜਿਸ ਤਰ੍ਹਾਂ ਪਹਿਲਾਂ 300 ਯੂਨਿਟ ਬਿਜਲੀ ਦੀ ਦਿੱਤੀ ਸੀ ਮਹੀਨਾਵਾਰ, ਉਹ ਬਿਨਾਂ ਕਿਸੇ ਕੰਡੀਸ਼ਨ ਤੋਂ ਦਿੱਤੀ, ਬਿਨਾਂ ਕਿਸੇ ਸ਼ਰਤਾਂ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਦਿੱਤੀ, ਉਸੇ ਤਰ੍ਹਾਂ ਇਹ 10 ਲੱਖ ਜਿਹੜਾ ਸਿਹਤ ਕਾਰਡ ਹੈ ਬਣਾਇਆ ਜਾ ਰਿਹਾ ਬਿਨਾਂ ਕਿਸੇ ਕੰਡੀਸ਼ਨ ਤੋਂ। ਅਸੀਂ ਪੰਜਾਬ ਸਰਕਾਰ ਦਾ ਇਸ ਪੱਖੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਅਮਨਦੀਪ ਕੌਰ ਜੀ।
ਅੱਛਾ, ਆਪਣੀ ਵਾਰਡ ਦੇ ਵਿੱਚ ਇਹ ਕੈਂਪ ਲੱਗਾ ਹੋਇਆ ਜੀ?
ਹਾਂਜੀ, ਆ ਸਾਡੀ ਵਾਰਡ 'ਚ ਲੱਗਿਆ।
ਤੇ ਫਿਰ ਕਿੰਨੇ ਕੁ ਆਪਣੇ ਵਾਰਡ ਦੇ ਜਿਹੜੇ ਨੇ ਹੁੰਗਾਰਾ ਦੇ ਰਹੇ ਨੇ, ਕਿੰਨੇ ਕੁ ਲੋਕ ਇੱਥੇ ਆ ਕੇ ਆਪਣਾ ਬਣਵਾ ਰਹੇ ਨੇ ਜਿਹੜਾ ਕਾਰਡ ਹੈ?
ਹੰਗਾਰਾ ਬਹੁਤ ਲੋਕ ਦੇ ਰਹੇ ਨੇ ਜੀ। ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਜੀ, ਜਿਹੜਾ ਗਰੀਬ ਪਰਿਵਾਰ ਇਹਦਾ ਫਾਇਦਾ ਲੈਣਗੇ ਜੀ। ਨਹੀਂ ਸਿਹਤ ਪੱਖੋਂ ਜਿਨ੍ਹਾਂ ਨੇ ਧਿਆਨ ਦਿੱਤਾ, ਮੁੱਖ ਮੰਤਰੀ ਨੇ ਆਪਣੇ ਨੇ ਜੀ। ਹਾਂਜੀ, ਆਪਣੇ ਐਮਐਲਏ ਕੁਲਵੰਤ ਸਿੰਘ ਜੀ ਨੇ ਜੀ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਗਰੀਬ ਲੋਕਾਂ ਨੂੰ ਜਿਹੜੇ ਸੀ ਉਹਨਾਂ ਦਾ ਟਰੀਟਮੈਂਟ ਸਹੀ ਤਰ੍ਹਾਂ ਨਹੀਂ ਹੁੰਦਾ ਸੀਗਾ। ਹਾਂਜੀ, ਵੀ ਮਤਲਬ ਉਹ ਜ਼ਿਆਦਾ ਮਹਿੰਗਾ ਵੀ ਨਹੀਂ ਕਰਾ ਸਕਦੇ ਸੀ, ਪਰ ਹੁਣ ਕੀ ਹੈ, ਉਹ ਪੂਰਾ ਪੂਰਾ ਫਾਇਦਾ ਲੈਣਗੇ ਜੀ ਤੇ ਆਪਣੀ ਸਿਹਤ ਪੱਖੋਂ ਵਧੀਆ ਤੰਦਰੁਸਤ ਰਹਿਣਗੇ ਜੀ ਤੇ ਹਰ ਪ੍ਰਕਾਰ ਦਾ ਆਪਣਾ ਇਲਾਜ ਕਰਵਾ ਸਕਣਗੇ ਜੀ।
ਆਪਣੀ ਵਾਰਡ ਦੇ ਫਿਰ ਸਾਰਿਆਂ ਨੂੰ ਕਹਿ ਰਹੇ ਹੋ ਤੁਸੀਂ ਵੀ ਆ ਕੇ?
ਹਾਂਜੀ, ਆਪਣੀ ਵਾਰਡ ਦੇ ਨੂੰ ਸਾਰਿਆਂ ਨੂੰ ਕਹਿ ਰਹੇ ਹਾਂ ਜੀ, ਸਾਰੇ ਤਾਂ ਜੋ ਇਹਦਾ ਫਾਇਦਾ ਲੈ ਸਕਣ ਜੀ। ਹਾਂ, ਹਰ ਇੱਕ ਸਹੂਲਤ ਉਹਨਾਂ ਨੂੰ ਮਿਲ ਸਕੇ ਜੀ।
ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਿੰਦਰ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਘੱਗਾ ਜੀ।
ਅੱਜ ਕਾਰਡ ਬਣਵਾਉਣ ਆਏ ਸੀ ਇੱਥੇ?
ਹਾਂਜੀ।
ਤੇ ਬਣ ਗਿਆ ਕਾਰਡ ਕਿ ਨਹੀਂ ਅਜੇ?
ਨਹੀਂ, ਰਹਿ ਗਿਆ ਜੀ।
ਅੱਛਾ।
ਹਾਂ।
ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਇਹ ਉਪਰਾਲਾ ਜਿਹੜਾ ਇਹ ਕਰ ਰਹੇ ਨੇ?
ਠੀਕ ਹੈ ਜੀ, ਬੜਾ ਵਧੀਆ ਜੀ, ਬੜਾ ਵਧੀਆ।
ਪਹਿਲਾਂ ਕੋਈ ਕਾਰਡ ਬਣਿਆ ਸੀ ਤੁਹਾਡਾ?
ਪਹਿਲਾਂ ਬਣਿਆ ਸੀ 5 ਲੱਖ ਵਾਲਾ।
ਅੱਛਾ।
ਹਾਂ, ਉਹਦੇ ਤੇ ਹੁਣ ਕਹਿੰਦੇ ਦੁਬਾਰਾ ਵੱਡਾ ਬਣ ਜਾਏਗਾ।
ਅੱਛਾ, ਉਹ ਤੋਂ ਹੀ ਦੁਬਾਰੇ ਵੱਡਾ ਬਣ ਯਾਨੀ ਕਿ ਵਧੀਆ ਕੰਮ ਕਰਿਆ ਸਰਕਾਰ ਨੇ।
ਹਾਂਜੀ। ਹਾਂਜੀ, ਬੜਾ ਵਧੀਆ ਕਰਿਆ ਜੀ।